ਕੌਰ ਵੱਲੋਂ kangna ranaut ਦੇ ਥੱਪੜ ਮਾਰਨ ਤੋਂ ਬਾਅਦ kulwinder kaur ਦੇ ਉੱਤੇ ਸਖਤੀ ਵੱਧਦੀ ਜਾ ਰਹੀ ਆ। ਸੀਐਸਐਫ ਵੱਲੋਂ ਇੱਕ ਰਿਪੋਰਟ ਆਈ ਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ, ਹੁਣ ਉਸ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਪੰਜਾਬ ਦੇ ਵਿੱਚੋਂ kulwinder kaur ਨੂੰ ਬਹੁਤ ਭਰਵੀਂ ਸਪੋਰਟ ਮਿਲੀ ਸੀ। ਇਸ ਕਰਕੇ ਹੁਣ ਉਸ ਦੀ ਛਵੀ ਨੂੰ ਖਰਾਬ ਕਰਨ ਦੇ ਲਈ ਸੀਐਸਐਫ ਦੀ ਜੋ ਰਿਪੋਰਟ ਆਈ ਉਹ ਤੁਹਾਨੂੰ ਦੱਸਦੇ ਹਾਂ। ਉਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ kulwinder kaur ਹੁਣ kangna ranaut ਤੋਂ ਮਾਫੀ ਮੰਗਣ ਦੇ ਲਈ ਤਿਆਰ ਆ ਤੇ ਉਹ ਪਛਤਾ ਰਹੀ ਆ ਜੋ ਉਸਨੇ ਗਲਤੀ ਕੀਤੀ ਆ। ਪਰ ਪਰਿਵਾਰ ਦੇ ਜਿਹੜੇ ਬਿਆਨ ਆਏ ਸੀ, ਉਸ ਦੇ ਵਿੱਚ ਪਰਿਵਾਰ ਸਾਫ਼ ਇਹ ਗੱਲ ਕਹਿ ਰਿਹਾ ਸੀ ਕਿ ਉਹਨਾਂ ਨੂੰ ਕੀਤੀ ਦੇ ਉੱਤੇ ਕੋਈ ਵੀ ਗਿਲਾ ਸ਼ਿਕਵਾ ਨਹੀਂ, ਕਿਉਂਕਿ ਉਸਨੇ ਪੰਜਾਬ ਦੀਆਂ ਮਾਤਾਵਾਂ ਭੈਣਾਂ ਬਾਰੇ ਪੁੱਠਾ ਬੋਲੀ ਸੀ kangna ranaut। ਇਸ ਕਰਕੇ ਸਾਡੀ ਧੀ kulwinder kaur ਨੇ ਉਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਨਾਲ ਦੀ ਨਾਲ ਉਹਨਾਂ ਵੱਲੋਂ ਇਹ ਵੀ ਪੱਖ ਸਾਹਮਣੇ ਆਇਆ ਸੀ ਕਿ ਸਿਕਿਉਰਿਟੀ ਚੈੱਕਅਪ ਨੂੰ ਲੈ ਕੇ ਜਿਹੜੀ kangna ranaut kulwinder kaur ਦੇ ਨਾਲ ਉਲਝੀ ਆ, ਉਸ ਤੋਂ ਬਾਅਦ ਹੀ ਸਾਰੀ ਜਿਹੜੀ ਘਟਨਾ ਇਹ ਵਾਪਰੀ ਆ, ਕਿਉਂਕਿ ਜਿਹੜਾ ਉਹ ਆਪਣਾ ਪਰਸ ਚੈੱਕ ਨਹੀਂ ਕਰਵਾ ਰਹੀ ਸੀ। ਇਸ ਕਰਕੇ ਉਸਨੇ ਪਹਿਲਾਂ kulwinder kaur ਨੂੰ ਖਾਲਿਸਤਾਨੀ ਕੌਰ ਖਾਲਿਸਤਾਨੀ ਆਖਿਆ ਸੀ ਤੇ ਬਾਅਦ ਦੇ ਵਿੱਚ kulwinder kaur ਵੱਲੋਂ ਉਸਦੇ ਥੱਪੜ ਮਾਰਿਆ ਗਿਆ ਸੀ। ਪਰ ਹੁਣ ਸੀਐਸਐਫ ਦੇ ਜਰਨਲ ਆ, ਉਹਨਾਂ ਵੱਲੋਂ ਪਹਿਲਾਂ kangna ranaut ਦੇ ਨਾਲ ਮੀਟਿੰਗ ਕੀਤੀ ਗਈ ਤੇ kangna ranaut ਤੋਂ ਸਾਰੀ ਜਿਹੜੀ ਗੱਲਬਾਤ ਪੁੱਛੀ ਗਈ। kangna ranaut ਇਸ ਗੱਲ ਦੇ ਉੱਤੇ ਅੜੀ ਹੋਈ ਆ ਕਿ ਉਹ ਉਸ ਨੂੰ ਜਾਣਨਾ ਚਾਹੁੰਦੀ ਆ kulwinder kaur ਦਾ ਬੈਕਗਰਾਉਂਡ ਤੇ ਉਸਨੇ ਕਿਸ ਦੇ ਕਹਿਣ ਦੇ ਉੱਤੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਬਾਅਦ ਦੇ ਵਿੱਚ ਸੀਐਸਐਫ ਨੇ ਆਪਦੀ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਆ ਕਿ kulwinder kaur ਆਪਣੀ ਗਲਤੀ ਕਰਕੇ ਹੁਣ ਪਛਤਾ ਰਹੀ ਆ ਤੇ ਉਹ kangna ranaut ਤੋਂ ਮਾਫੀ ਮੰਗਣਾ ਚਾਹੁੰਦੀ ਆ। ਇੱਥੇ ਹੀ ਬਸ ਨਹੀਂ ਕੀਤਾ ਸੀਐਸਐਫ ਨੇ, ਉਸਦੇ ਨਾਲ ਦੀ ਨਾਲ ਇਹ ਗੱਲ ਆਖੀ ਕਿ kulwinder kaur ਦੀ ਜਿਹੜੀ ਡਿਊਟੀ ਆ ਉਹ ਵੀ ਉੱਥੇ ਨਹੀਂ ਸੀ। ਪੰਜਾਬ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਨੇ ਦੱਸਿਆ ਸੀ ਕਿ kangna ranaut Chandigarh airport ਤੇ ਆ ਰਹੀ ਹੈ ਤੇ ਉਸ ਤੋਂ ਬਾਅਦ ਹੀ ਆਪਣੀ ਡਿਊਟੀ ਵਾਲੀ ਥਾਂ ਤੋਂ ਦੂਸਰੀ ਥਾਂ ਤੇ ਜਾ ਕੇ ਜਾਣ ਬੁੱਝ ਕੇ kulwinder kaur ਨੇ ਥੱਪੜ ਮਾਰਿਆ ਏ। ਇਹ ਸਾਰੀ ਗੱਲ ਕਰਕੇ ਸਖਤੀ ਕਰਨਾ ਚਾਹੁੰਦੀ ਹੈ, ਕਿਉਂਕਿ ਭਾਜਪਾ ਸਰਕਾਰ ਜਿਸ ਤਰੀਕੇ ਨਾਲ ਇਹ ਥੱਪੜ ਵੱਜਿਆ, ਪੂਰੇ ਭਾਰਤ ਦੇ ਵਿੱਚ ਇਸ ਦੀ ਗੂੰਜ ਗਈ ਹੈ, ਕਿਉਂਕਿ kangna ranaut ਪਹਿਲਾਂ ਮਹਾਰਾਸ਼ਟਰ ਦੇ ਵਿੱਚ ਮਰਾਠਿਆਂ ਦੇ ਖਿਲਾਫ ਬੋਲਦੀ ਰਹੀ, ਊਧਵ ਠਾਕਰੇ ਨਾਲ ਵੀ ਇਹ ਆਕੜਦੀ ਰਹੀ ਆ, ਉੱਥੇ ਵੀ ਇਸ ਦੇ ਨਾਲ ਕਾਫੀ ਜ਼ਿਆਦਾ ਵਿਵਾਦ ਜੁੜੇ ਹੋਏ ਆ। ਤੇ ਉਸ ਤੋਂ ਬਾਅਦ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਭਾਜਪਾ ਦੀ ਬੋਲੀ ਬੋਲਦਿਆਂ ਹੋਇਆਂ ਭਾਜਪਾ ਦੇ ਨੇੜੇ ਹੋਣ ਦੇ ਲਈ ਇਸਨੇ ਕਿਸਾਨਾਂ ਨੂੰ ਵੀ ਕਾਫੀ ਬੁਰਾ ਭਲਾ ਕਿਹਾ ਸੀ। ਉੱਥੇ ਹੀ ਜਿਹੜੀ ਫਿਲਮ ਇੰਡਸਟਰੀ ਆ ਉਸ ਦੇ ਵਿੱਚੋਂ ਕਈ ਲੋਕ kangna ranaut ਦੇ ਪੱਖ ਦੇ ਵਿੱਚ ਆਏ ਆ ਤੇ ਕਈ ਉਸ ਦਾ ਵਿਰੋਧ ਕਰ ਰਹੇ ਆ। ਨਾਨਾ ਪਾਟੇਕਰ ਨੇ ਗੱਲ ਆਖੀ ਹੈ ਕਿ ਥੱਪੜ ਬਹੁਤ ਜ਼ੋਰ ਦੀ ਪਿਆ। ਉੱਥੇ ਹੀ ਦਿਲਜੀਤ ਦੋਸਾਂਝ ਵੱਲੋਂ ਵੀ ਟਵੀਟ ਕਰਕੇ ਆਖਿਆ ਗਿਆ ਕਿ ਪੰਜਾਬ ਦੇ ਨਾਲ ਜਿਹੜਾ ਪੰਗਾ ਲਵੇਗਾ ਉਸ ਦਾ ਜਿਹੜਾ ਹਸ਼ਰ ਇਸੇ ਤਰ੍ਹਾਂ ਹੋਵੇਗਾ। ਪੰਜਾਬ ਦੇ ਬਹੁਤ ਸਾਰੇ ਕਲਾਕਾਰ ਅੱਗੇ ਹੈ ਜਿਨ੍ਹਾਂ ਵੱਲੋਂ kulwinder kaur ਦੀ ਸਪੋਰਟ ਕੀਤੀ ਗਈ ਹੈ। ਇੱਥੋਂ ਤੱਕ ਕਿ ਅਕਾਲੀ ਦਲ ਦੀ ਇਕਲੌਤੀ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਵੀ ਖੁੱਲ੍ਹ ਕੇ ਬੋਲੀ ਹੈ। ਉਸਨੇ ਕਿਹਾ ਕਿ ਜੇਕਰ ਕੋਈ ਪੰਜਾਬੀਆਂ ਦਾ ਅਪਮਾਨ ਕਰੇਗਾ ਤੇ ਉਸ ਦੀ ਜਿਹੜੀ ਭਾਜੀ ਉਸ ਨੂੰ ਮੋੜੀ ਜਾਵੇਗੀ, ਕਿਉਂਕਿ ਤੁਸੀਂ ਸੌ ਸੌ ਪੁਲਿਸ ਦਾ ਮੁਲਾਜ਼ਮ ਲੈ ਕੇ ਇੱਕ ਬੰਦ ਕਮਰਿਆਂ ਦੇ ਵਿੱਚ ਦੂਰ ਬੈਠੇ ਕਿਸਾਨਾਂ ਦੇ ਖਿਲਾਫ ਜਦੋਂ ਬੋਲ ਦਿੰਦੇ ਆ, ਪਰ ਜਦੋਂ ਪੰਜਾਬੀਆਂ ਦਾ ਵਾਹ ਜਦੋਂ ਪੰਜਾਬੀਆਂ ਦਾ ਦਾਅ ਲੱਗੇਗਾ ਤੇ ਉਹ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਹਾਲਾਂਕਿ ਸੱਤਾ ਤੇ ਆਮ ਆਦਮੀ ਪਾਰਟੀ ਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਉਹ kulwinder kaur ਦੇ ਹੱਕ ਦੇ ਵਿੱਚ ਖੜਨਗੇ। ਪਰ ਮੋਹਾਲੀ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਪਹਿਲਾਂ ਗੈਰ ਕਾਨੂੰਨੀ ਠਹਿਰਾਈ ਗਈ ਸੀ ਜਿਹੜੀ ਹਿਰਾਸਤ ਦੇ ਵਿੱਚ ਕੁਲਵਿੰਦਰ ਕੌਰ ਨੂੰ ਰੱਖਿਆ ਗਿਆ ਸੀ ਤੇ ਹੁਣ ਮੋਹਾਲੀ ਦੇ ਵਿੱਚ ਹੀ ਪਰਚਾ ਦਰਜ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਕਿਸੇ ਵੀ ਬੁਲਾਰੇ ਨੇ ਜਾਂ ਫਿਰ ਉੱਚ ਕੋਟੀ ਲੀਡਰ ਨੇ ਕੋਈ ਵੀ ਬਿਆਨ ਹਾਲੇ ਤੱਕ ਕੁਲਵਿੰਦਰ ਕੌਰ ਦੇ ਪੱਖ ਦੇ ਵਿੱਚ ਨਹੀਂ ਦਿੱਤਾ ਤੇ ਨਾ ਹੀ ਕੋਈ ਕਾਂਗਰਸ ਦਾ ਬੁਲਾਰਾ ਅੱਗੇ ਆਇਆ। ਹਾਲਾਂਕਿ ਜਿਹੜੇ kangna ranaut ਦੇ ਖਿਲਾਫ ਜਿਨ੍ਹਾਂ ਵੱਲੋਂ ਇਲੈਕਸ਼ਨ ਲੜੀ ਗਈ ਸੀ ਹਿਮਾਚਲ ਦੀ ਮੰਡੀ ਦੇ ਵਿੱਚੋਂ, ਉਹ ਜ਼ਰੂਰ kangna ranaut ਦੇ ਪੱਖ ਦੇ ਵਿੱਚ ਆਏ ਆ, ਪਰ ਹਰਸਿਮਰਤ ਕੌਰ ਬਾਦਲ ਨੇ ਠੋਕ ਕੇ ਗੱਲ ਦੀ ਨਿੰਦਾ ਕੀਤੀ ਆ ਕਿ kangna ranaut ਨੂੰ ਆਪਣੀ ਕੀਤੀ ਦਾ ਫਲ ਮਿਲਿਆ। ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਆਖਿਆ ਹੈ ਕਿ kangna ranaut ਨੇ ਜੋ ਵੀ ਪਹਿਲਾਂ ਬਿਆਨ ਦਿੱਤੇ ਸੀ ਉਹ ਬਹੁਤ ਗਲਤ ਸੀ ਤੇ ਉਹਨਾਂ ਦਾ ਕੀਤੇ ਦੀ ਉਹਨਾਂ ਨੂੰ ਜਿਹੜੀ ਸਜ਼ਾ ਮਿਲੀ ਆ, ਪਰ ਉਹਨਾਂ ਦੇ ਨਾਲ ਦੀ ਨਾਲ ਹੀ ਕੁਲਵਿੰਦਰ ਕੌਰ ਵੱਲੋਂ ਮਾਰੇ ਥੱਪੜ ਨੂੰ ਵੀ ਜਾਇਜ਼ ਨਹੀਂ ਠਹਿਰਾਇਆ ਗਿਆ। ਉਹਨਾਂ ਵੱਲੋਂ ਆਖਿਆ ਗਿਆ ਕਿ ਇਹ ਵੀ ਬਿਲਕੁਲ ਗਲਤ ਗੱਲ ਹੈ ਕਿ ਜਿਹੜੇ ਸਿਕਿਉਰਿਟੀ ਜਿਨ੍ਹਾਂ ਨੇ ਸਿਕਿਉਰਿਟੀ ਪ੍ਰਦਾਨ ਕਰਨੀ ਆ ਉਹੀ ਜੇਕਰ ਵਰਦੀ ਦੇ ਵਿੱਚ ਅਜਿਹੀ ਘਟਨਾ ਨੂੰ ਅੰਜਾਮ ਦੇਣਗੇ, ਡਿਸਪਲਿਨ ਦੇ ਵਿੱਚ ਨਹੀਂ ਰਹਿਣਗੇ ਤੇ ਫਿਰ ਜਿਹੜਾ ਦੇਸ਼ ਆ ਇਹ ਮਹਿਫੂਜ਼ ਨਹੀਂ ਰਹੇਗਾ ਜਾਂ ਫਿਰ ਜਿਹੜੇ ਇੱਥੋਂ ਦੇ ਨਾਗਰਿਕ ਆ ਉਹ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਣਗੇ। ਹੁਣ ਗੱਲ ਤੁਹਾਡੇ ਤੇ ਆ, ਜੇਕਰ ਤੁਹਾਨੂੰ ਲੱਗਦਾ ਹੈ ਕਿ ਕੁਲਵਿੰਦਰ ਕੌਰ ਵੱਲੋਂ ਸਹੀ ਗੱਲ ਕੀਤੀ ਗਈ ਹੈ ਤੇ ਆਪਣੀ ਰਾਏ ਆ ਜਿਹੜੀ ਉਹ ਕਮੈਂਟ ਬਾਕਸਾਂ ਦੇ ਵਿੱਚ ਸਾਂਝੀ ਕਰੋ ਤਾਂ ਕਿ ਵੱਧ ਤੋਂ ਵੱਧ ਹਮਾਇਤ ਕੁਲਵਿੰਦਰ ਕੌਰ ਦੇ ਪਰਿਵਾਰ ਨੂੰ ਮਿਲੀ ਜਾਵੇ, ਕਿਉਂਕਿ ਉਸ ਨੂੰ ਮਿਲਟਰੀ ਤੌਰ ਤੇ ਹੁਣ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਸ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਉਹ ਜਲਦ ਤੋਂ ਜਲਦ ਮਾਫੀ ਮੰਗੇ। ਹਾਲਾਂਕਿ ਕਈ ਜਿਹੜੇ ਅਫਸਰ ਆ ਉਹ ਵੀ ਦੱਬੀ ਜ਼ਬਾਨ ਦੇ ਵਿੱਚ, ਸੀਐਸਐਫ ਦੇ ਜਵਾਨ ਹੋਣ, ਜਿਹੜੇ ਅਫਸਰ ਹੋਣ ਜਾਂ ਫਿਰ ਪੰਜਾਬ ਪੁਲਿਸ ਦੇ ਜਿਹੜੇ ਉੱਥੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਮੌਜੂਦ ਸੀ ਜਾਂ ਫਿਰ ਹੋਰ ਸਟਾਫ ਸੀ, ਉਹਨਾਂ ਵੱਲੋਂ ਇਹ ਗੱਲ ਜ਼ਰੂਰ ਆਖੀ ਗਈ ਹੈ ਕਿ ਕੁਲਵਿੰਦਰ ਕੌਰ ਕੱਲੀ ਦੀ ਗਲਤੀ ਨਹੀਂ, kangna ranaut ਵੱਲੋਂ ਵੀ ਉੱਥੇ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ ਸੀ ਤੇ ਉਸ ਤੋਂ ਹੀ ਬਾਅਦ ਉਸ ਦਾ ਜਿਹੜਾ ਰਿਐਕਸ਼ਨ ਹੀ ਸੀ ਜਿਸ ਦੇ ਵਿੱਚ ਕੁਲਵਿੰਦਰ ਕੌਰ ਵੱਲੋਂ ਉਸ ਨੂੰ ਥੱਪੜ ਮਾਰਿਆ। ਪਰ ਹੁਣ ਪੂਰੀ ਤਰ੍ਹਾਂ ਦੇ ਨਾਲ ਭਾਰਤ ਦਾ ਮੀਡੀਆ ਜਿਹੜਾ ਉਹ ਜਿਹੜਾ ਮੇਨ ਸਟ੍ਰੀਮ ਮੀਡੀਆ ਉਸ ਦੇ ਵਿੱਚ ਕੁਲਵਿੰਦਰ ਕੌਰ ਨੂੰ ਇੱਕ ਖਲਨਾਇਕ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ। ਪਰ ਪੰਜਾਬ ਦੇ ਲੋਕਾਂ ਅੱਗੇ ਅਪੀਲ ਆ ਕਿ ਉਹ ਕੁਲਵਿੰਦਰ ਕੌਰ ਦੀ ਹਮਾਇਤ ਕਰਨ, ਖਾਸ ਕਰਕੇ ਕਿਸਾਨ ਯੂਨੀਅਨ ਆ ਉਹਨਾਂ ਦੇ ਆਗੂ।